ਸੁਨੀਲ ਜਾਖੜ ਸਾਹਿਬ ਆਪਣੇ ਆਪ ਨੂੰ ਬੀਜੇਪੀ ਚ ਸਟੈਬਲਿਸ਼ ਕਰਨ ਦੇ ਚੱਕਰ ਚ ਇੰਨੇ ਤਿਲਮ ਲਾਏ ਪਏ ਆ ਇੰਨੇ ਮਤਲਬ ਹਤਾਸ਼ ਨਿਰਾਸ਼ ਹੈ ਕਿ ਉਹ ਕੁਝ ਵੀ ਉਲਝ ਲੋਨ ਬੋਲੀ ਜਾਂਦੇ ਦੇਖੋ ਜਿੱਥੋਂ ਤੱਕ ਗੱਲ ਹੈ ਜਿਹੜਾ ਸ਼ਰਾਬ ਕਾਂਡ ਮਜੀਠੇਚ ਹੋਇਆ ਬਹੁਤ ਮੰਦਪਾਗਾ ਹੋਇਆ ਔਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਇਮੀਡੀਏਟਲੀ ਜਿੰਦੇ ਵੀ ਅਫਸਰ ਜਿਹੜੇ ਜਿਹੜੇ ਲੋਕ ਉਥੇ ਜ਼ਿੰਮੇਵਾਰ ਸੀ ਠੇਕੇਦਾਰ ਹੋਵੇ ਐਕਸਾਈਜ਼ ਦੇ ਅਫਸਰ ਹੋਣ ਪੁਲਿਸ ਦੇ ਅਫਸਰ ਹੋਣ ਇਮੀਡੀਏਟਲੀ ਵਿਥਿਨ 6 ਆਵਰਸ 6 ਘੰਟਿਆਂ ਦੇ ਅੰਦਰ ਅੰਦਰ ਉਹਨਾਂ ਦੇ ਖਿਲਾਫ ਪੰਜਾਬ ਸਰਕਾਰ ਨੇ ਐਕਸ਼ਨ ਲਿਆ ਔਰ ਅੱਗੇ ਵੀ ਜਿਹੜਾ ਵੀ ਕੋਈ ਇਹਦੇ ਨਾਲ ਸੰਬੰਧਿਤ ਬੰਦਾ ਕੋਈ ਵੀ ਜੁੜੂਗਾ ਤਾਂ ਤੇ ਕੋਈ ਬਖਸ਼ਿਆ ਨਹੀਂ ਜਾਊਗਾ ਲੇਕਿਨ ਬੜੀ ਇਸ ਗੱਲ ਦੀ ਮੈਨੂੰ ਵੀ ਬੜਾ ਚੰਬਾ ਹੈ ਕਿ ਜਾਕਰ ਸਾਹਿਬ ਅੱਜ ਗਵਰਨਰ ਸਾਹਿਬ ਨੂੰ ਮਿਲੇ ਆ ਦੇਖੋ ਜਾਕਰ ਸਾਹਿਬ ਜੇ ਤੇ ਤੁਸੀਂ ਵਾਕਈ ਸੀਰੀਅਸ ਹੋ ਕੀ ਜਿਹੜੀ ਇਹ ਨਸ਼ੇ ਦਾ ਮਸਲਾ ਆ ਉਹਨੂੰ ਲੈ ਕੇ ਤੇ ਫਿਰ ਇਹਦੇ ਚ ਸਭ ਤੋਂ ਵੱਡਾ ਜਿਹੜਾ ਕਾਰਨ ਸਮਝ ਆਇਆ ਤੇ ਉਹ ਮੀਥਨੋਲ ਹੈ ਜਿਹੜੀ ਕੀ ਆਨਲਾਈਨ ਅਵੇਲੇਬਲ ਹੈ ਦੇਸ਼ ਚ ਤੁਹਾਡੀ ਸਰਕਾਰ ਹੈ ਕਿਉਂ ਨਹੀਂ ਜਾਕਰ ਸਰ ਤੁਸੀਂ ਭਾਰਤ ਸਰਕਾਰ ਨੂੰ ਕਹਿ ਕੇ ਕੋਈ ਸਟ੍ਰਿਕਟ ਗਾਈਡਲਾਈਨਸ ਮੀਥਨੋਲ ਦੀ ਵਿਕਰੀ ਤੇ ਜਿਹੜੀਆਂ ਹੈ ਜਾਰੀ ਕਰਵਾਈਆਂ ਜਾਣ ਉਹ ਤੇ ਸਾਰੇ ਥਾਂ ਮਿਲ ਰਹੀ ਹੈ ਇਛੇ ਦੇ ਪੰਜਾਬ ਦੇ ਫਾਈਨੈਂਸ ਮਿਨਿਸਟਰ ਸਾਹਿਬ ਜੀਵਾ ਸਾਹਿਬ ਨੇ ਵੀ ਭਾਰਤ ਸਰਕਾਰ ਨੂੰ ਚਿੱਠੀ ਲਿਖੀ ਹੈ ਕਿ ਇਹਦੀ ਵਿਕਰੀ ਨੂੰ ਲੈ ਕੇ ਸਟ੍ਰਿਕਟ ਗਾਈਡਲਾਈਨਾਂ ਜਾਰੀ ਕੀਤੀਆਂ ਜਾਣ ਭਾਰਤ ਸਰਕਾਰ ਵੱਲੋਂ ਇਹਦੀ ਅਵੇਲੇਬਿਲਟੀ ਆਮ ਹੋ ਰਹੀ ਹੀ ਕਾਰਨ ਨਕਲੀ ਸ਼ਰਾਬ ਦਾ ਉਸ ਪਾਸੇ ਤੁਸੀਂ ਬੋਲਣ ਨੂੰ ਤਿਆਰ ਨਹੀਂ ਹੋ ਔਰ ਤੁਸੀਂ ਮਤਲਬ ਹਲਕੇ ਤੋਂ ਹਲਕੇ ਦਰਜੇ ਦੀ ਸ਼ਬਦਾਵਲੀ ਵਰਤਦੇ ਹੋ ਜਦੋਂ ਤੁਸੀਂ ਗਵਰਨਰ ਨੂੰ ਮਿਲ ਕੇ ਆਉਂਦੇ ਹੋ ਉਹ ਤੁਹਾਡੀ ਹਤਾਸ਼ਾ ਨਿਰਾਸ਼ਾ ਜੋ ਤੁਹਾਡਾ ਇਸ ਟਾਈਮ ਜਿਹੜੀ ਤਰਲੋ ਮੱਛੀ ਹੋਏ ਪਏ ਉਹ ਬੀਜੇਪੀ ਚ ਆਪਣੇ ਆਪ ਨੂੰ ਸਟੈਬਲਿਸ਼ ਕਰ ਲਈ ਕਿਉਂਕਿ ਬੀਜੇਪੀ ਤੁਹਾਨੂੰ ਆਪਣਾ ਪ੍ਰਧਾਨ ਨਹੀਂ ਮੰਨਦੀ ਔਰ ਆਫੀਸ਼ੀਅਲੀ ਐਨ ਆਫੀਸ਼ੀਅਲੀ ਕੋਈ ਵੀ ਤੁਹਾਡੇ ਕੋਲ ਇਸ ਟਾਈਮ ਪੋਜੀਸ਼ਨ ਨਹੀਂ ਹੈ ਸੋ ਮੇਰਾ ਕਹਿਣ ਤੋਂ ਭਾਵ ਹੈ ਅਗਰ ਜਾਖੜ ਸਾਹਿਬ ਵਾਕਈ ਤੁਸੀਂ ਇਸ ਮਸਲੇ ਨੂੰ ਲੈ ਕੇ ਸੀਰੀਅਸ ਹੋ ਗੰਭੀਰ ਹੋ ਤੇ ਮੀਥਨੋਲ ਦੀ ਜਿਹੜੀ ਵਿਕਰੀ ਆਮ ਹੋਈ ਪਈ ਹੈ ਜਿਹੜਾ ਸਭ ਤੋਂ ਵੱਡਾ ਕਾਰਨ ਰਣ ਰਿਹਾ ਹੈ ਜਿਹਦੇ ਤੇ ਗਾਈਡਲਾਈਨਾਂ ਅ ਕੋਈ ਵੀ ਪਾਲਿਸੀ ਆ ਭਾਰਤ ਸਰਕਾਰ ਨੇ ਬਣਾਉਣੀ ਆ ਉਧਰ ਜੇ ਜਾ ਕੇ ਕਿਉਂ ਨਹੀਂ ਇਸ ਇਸ ਇਸ਼ੂ ਨੂੰ ਲੈ ਕੇ ਟੇਕ ਅ ਭਾਰਤ ਸਰਕਾਰ ਨਾਲ ਕਿਉਂ ਨਹੀਂ ਕਰਦੇ ਉਧਰ ਤੁਸੀਂ ਪਿਛਲੇ ਦੇਖ ਰਿਆ ਸੀ ਇੱਕ ਸ਼ਬਦ ਵੀ ਤੁਹਾਡੇ ਕੋਲ ਨਹੀਂ ਨਿਕਲਦਾ